ਜਿਨ ਜਨਮ ਦਿੱਤਾ ਸੀ ਬਾਪ ਗਏ ਬਹੁਤ ਸਾਲ ਹੋ ਗਏ ਅੱਜ ਲੱਗਦਾ ਬਾਪ ਚਲਾ ਗਿਆ ਇਸ ਕਮਰੇ ਚ ਕਿੰਨੀਆਂ ਮਹਿਫਲਾਂ ਕਿੰਨੀ ਵਾਰ ਕਿੰਨੀਆਂ ਸ਼ਾਮਾਂ ਕਿਤੇ ਕਿਰਪਾ ਕਰਦੇ ਉਹਨਾਂ ਨੇ ਸੁਆੜੇ ਕਰ ਚੰਗਾਫਲ ਕਿਤੇ ساری ਜ਼ਿੰਦਗੀ ਹੀ ਮਨੂਗਾ ਬਸ ਸੀ ਕਰਮਾਂ ਵਾਲੇ ਅਸੀਂ ਇਹਨਾਂ ਦੇ ਦਰਸ਼ਨ ਕੀਤੇ ਰਿਸ਼ੀਆਂ ਵਾਲੀ ਸ਼ਖਸੀਅਤ ਉਹਨਾਂ ਕੋਲ ਬਹਿ ਜਾਓ 10 ਮਿੰਟ ਕਿ ਲਗਦਾ ਬਸ ਸੀ ਜੀ ਖੁਦਰੀ ਵਾਲੇ ਫਕੀਰ ਕੋ ਚੌਂਕੀ ਵਰ ਕੇ ਚੱਲਦੇ ਸੀ ਮਿਸਸ ਆਏ ਹੋਏ ਸੋਂ ਦੀ ਫਲਾਈਟ ਸੀ ਕੈਨੇਡਾ ਦੀ ਅੱਜ ਤੜਕੇ ਸਵੇਰੇ ਦਿੱਲੀ ਗਏ ਸੀ ਤੇ ਉਧਰੋਂ ਆਉਂਦੇ ਹੁੰਦੇ ਫਿਰ ਮੈਨੂੰ ਪਤਾ ਲੱਗਾ ਘਰੋਂ ਕਿ ਫਿਰ ਬਾਈ ਚੰਡੀਗੜ੍ਹ ਗਏ ਸੀ ਫਿਰ ਆਏ ਖਲਾ ਖਾਲੀ ਹੋ ਗਿਆ ਜੀ ਤਾਂ ਸਾਰਾ ਕੁਝ ਲੱਗ ਇਸ ਕਮਰੇ ਚ ਕਿੰਨੀਆਂ ਮਹਿਫਲਾਂ ਕਿੰਨੀ ਵਾਰ ਕਿੰਨੀਆਂ ਸ਼ਾਮਾਂ ਕਿਤੇ ਕਿਰਪਾ ਕਰਨੀ ਉਹਨਾਂ ਨੇ ਫੰਗਵਾੜੇ ਘਰ 'ਚ ਮਹਿਫਲ ਕਿਤੇ ਬੇਨਤੀ ਕਰਨੀ ਸਾਲ ਜੇ ਕਿੱਦੀ ਵਾਰ ਉੱਥੇ ਇਕੱਠੇ ਹੋਣਾ ਮੈਂ ਅਮੇਸ਼ ਪ੍ਰਾਣੀਆਂ ਇੰਟਰਵਿਊ ਸ਼ਾ ਕੋ ਸੁਣੀ ਆਣੀ ਹਾਂ ਮੈਂ ਇਹ ਮੈਂ ਹੁਣ ਵੀ ਮੰਨਦਾ ਸਾਰੀ ਜ਼ਿੰਦਗੀ ਹੀ ਮੰਨੂੰਗਾ ਕਿ ਅਸੀਂ ਕਰਮਾਂ ਵਾਲੇ ਆ ਅਸੀਂ ਇਹਨਾਂ ਦੇ ਦਰਸ਼ਨ ਕੀਤੇ ਸੀ ਇਹਨਾਂ ਦੇ ਸਾਥ ਮੈਂ ਇਹਨਾਂ ਦੇ ਚਰਨਾਂ 'ਚ ਬੈਠੇ ਕਿਉਂਕਿ ਐਡੇ ਫਨਕਾਰ ਸਦੀਆਂ ਬਾਅਦ ਪੈਦਾ ਹੁੰਦੇ ਸਦੀਆਂ ਬਾਅਦ ਅਸੀਂ ਪਾਗਾਂ ਵਾਲੇ ਮੰਦਰ 'ਤੇ بس ਇੰਨੀ ਸਾਡੀ ਪ੍ਰਾਪਤੀ ਕਿ ਇਹਨਾਂ ਦੇ ਚਰਨਾਂ 'ਚ ਬਹਿਣ ਦੀ ਜਗ੍ਹਾ ਮਿਲੇ ਇਹਨਾਂ ਦੀ ਸਰਪ੍ਰਸਤੀ ਮਿਲੀ ਅਸ਼ੀਰਵਾਦ ਮਿਲਿਆ ਦੁਆਵਾਂ ਮਿਲੀਆਂ ਜਿਹਨਾਂ ਨੇ ਜਨਮ ਦਿੱਤਾ ਸੀ ਬਾਪ ਉਹ ਗਏ ਨੂੰ ਬਹੁਤ ਸਾਲ ਹੋ ਗਏ ਅਜਿਹਾ ਲੱਗਦਾ ਪਾਪ ਚਲਾ ਗਿਆ ਕਿਨੇ ਦਿਨ ਤੋਂ ਸਾਥ ਸੀਗਾ ਪਰ ਉਹ ਨਾਲ ਰਹਦੇ ਸੀ 985 ਦਾ ਆਹ ਤਰੀਕ ਬਾਅਦ ਉਹਨਾਂ ਦਾ ਕਾਲ ਆਇਆ ਫੋਨ ਤੇ ਗੱਲਬਾਤ ਹੋਈ ਕਿਉਂਕਿ ਅਸੀਂ ਸਾਲ ਜਾਂ ਦੋ ਸਾਲ ਬਾਅਦ ਇੱਕ ਮਹਿਫਲ ਗੁਰਪ੍ਰਿਤ ਘੁੱਗੀਪਾ ਹੋਣੀ ਸਾਰੇ ਪਰਿਵਾਰ ਆਉਂਦੇ ਹੁੰਦੇ ਸੀ ਜਾਂ ਉਹਨੂੰ ਦੇ ਰੱਖਣੀ ਜਾਂ ਆਪਣੇ ਉਸੇ ਇਤਿਹਾਸ ਕੀ ਪਲਾਨ ਕਰਦੇ ਸੀ ਮੈਸੇਜ ਵੀ ਆਏ ਹੋਏ ਸੀਗੇ ਬਟ ਉਹ ਹੋਇਆ ਇਸ ਤਰ੍ਹਾਂ ਕਿ ਸਾਡੇ ਹੋਰ ਬਹੁਤ ਇੱਕ ਕਰੀਬੀ ਪਰਿਵਾਰ ਸੀ ਉਹਨਾਂ ਦਾ ਬੇਟਾ ਪੂਰਾ ਹੋ ਗਿਆ ਉੱਥੇ ਇੰਗਲੈਂਡ ਦੇ ਸਟੂਡੈਂਟ ਕਿੱਸੇ ਗਾ ਤੇ ਉਹਨਾਂ ਦਾ ਵੀਜ਼ਾ ਨਹੀਂ ਸੀ ਲੱਗ ਸਕਦਾ ਉਹਦੇ ਪੇਰੈਂਟਸ ਦਾ ਤਾਂ ਫਿਊਨਲ ਕਰਨ ਮੈਂ ਤਾਂ ਵਾਈਫ ਅਸੀਂ ਗਏ ਆ ਸੋ 2025 ਕਿਦ ਨੂੰ ਉੱਧਰ ਅਸੀਂ ਸਾਡੀ ਉਹ ਮਹਿਫਿਲ ਮੈਨੂੰ ਲੱਗਦਾ ਸੀ ਜਿਹੜੇ ਸੀ ਗੁਰਪ੍ਰੀਤ ਕੋ ਗਿਵਾਂਜੀ ਕਹਿੰਦੇ ਸੀ ਵੀ ਕਹਿੰਦੇ ਜਿਆ ਬਲਾਚੌਰ ਰੱਖ ਲਓ ਮਕਡੋਨਲਡਸ ਤੇ ਉਹਨਾਂ ਦੇ ਜਾਂ ਫਿਰ ਫਲਵਾੜੇ ਦਾਖ ਲਓ ਚਿਰ ਹੋ ਗਿਆ ਉਹਨਾਂ ਉਹ ਰਹੇਗੇ ਬੇਟਾ ਸਾਨੂੰ ਐ ਸੀਗਾ ਬੇ ਹੁਣ ਮੈਸੇਜ ਨੂੰ ਅੱਜ ਮੈਂ ਦਿੱਲੀ ਫਲਾਈਟ ਚਲਾ ਕੇ ਆਏ ਇਹ ਗੱਲਾਂ ਕਰਦੇ ਮੈਂ ਕਿਹਾ ਚਲੋ ਗੁਰੂ ਜੀ ਨਾਲ ਚਲੋ ਮੈਂ ਆਂ ਰੰਜੀਤ ਰਾਣਾ ਕਿਹਾ ਹੋਇਆ ਉਹਨੇ ਕੱਲ ਆ ਜਾਣਾ ਮੈਂ ਕਿਹਾ ਮੈਂ ਤਾਂ ਰਾਣਾ ਜਾ ਕੇ ਗੁਰਜੀ ਕੋ ਚੌਂਕੀ ਭਰੇਵਾਂਗੇ ਤੇ ਦੂਬਾਰ ਮੈਂ ਕਿਹਾ ਅਗਲੇ ਸਾਲ ਲਈ ਫੇਰ ਰੱਖਾਂਗੇ ਸਿਆਲ ਚ ਬਸ ਗੱਲ ਕਰ ਦੋਈ ਸੀ ਯਕੀਨ ਨਾਲ ਫੋਨ ਦੇ ਉੱਪਰ ਕਦੇ ਨਹੀਂ ਲਿਖੀ ਗਿਆ ਫੋਨ ਤੇ ਥੋੜੇ ਦਿਨਾਂ ਦੀ ਗੱਲ ਹੈ ਮੇਨੂੰ ਲੱਗਾ ਜੀ ਤੇ ਵਾਈਫ ਨੇ ਵੀ ਗੱਲ ਕੀਤੀ ਕਿੰਨੇ ਗੁਰਜੀ ਵੀ ਇੱਥੇ ਆ ਤਾਂ ਸਾਨੂੰ ਸਮੱਸਿਆ ਹੋ ਗਈ ਸੀ ਫੇਰ ਕਹਿੰਦੇ ਕੋਈ ਨਹੀਂ ਬਟੇ ਕੋਈ ਗੁਰਪਤਨ ਜੀ ਸਭ ਨੇ ਕਿੰਨੀਆਂ ਗੱਲਾਂ ਜ਼ਿੰਦਗੀ ਦਾ ਸਾਰਾ ਇੱਕ ਵਾਰ ਕਦੇ ਜ਼ਿੰਦਗੀ ਚ ਮੇਰਾ ਖਿਆਲ ਯੂਨੇ ਕਿਸੇ ਨੇ ਸ਼ੱਕ ਬਾ ਕੀਤਾ ਕਿਸੇ ਨੂੰ ਰੋਸਾ ਦਿੱਤਾ ਕਿਸੇ ਨੂੰ ਨਰਾਜ਼ਗੀ ਮੈਨੂੰ ਯਾਦ ਹੈ ਇੱਥੇ ਇਸ ਜਗ੍ਹਾ ਬੈਠੇ ਨਹੀਂ ਗੱਲਿਆ ਗੁਰੂ ਜੀ ਨਹੀਂ ਸੀਗੇ ਬੀਜੀ ਕੋਲ ਬੈਠ ਸੀ ਮੈਂ ਤਾਂ ਵਾਈਫ ਬੀਜੀ ਨੇ ਇੱਕ ਬੜੀ ਕਮਾਲ ਦੀ ਗੱਲ ਕੀਤੀ ਕਹਿੰਦੇ ਵੀ ਕਿੰਨੇ ਸਾਲਾਂ ਦਾ ਸਾਥ ਹੋ ਗਿਆ ਮੈਂ ਦਾਅਵੇ ਨਾ ਕਹਿ ਸਕਦੀ ਮੈਂ ਅੱਜ ਤੱਕ ਜ਼ਿੰਦਗੀ ਚ ਇਹਨਾਂ ਦੇ ਮੂੰਹ ਕਦੇ ਗਾਲ ਨਹੀਂ ਸੁਣੀ ਇਹਨਾਂ ਨੇ ਕਿਸੇ ਨੂੰ ਗਾਲ ਕੱਢੀ ਹੋਗੀ ਫਿਰ ਦੋ ਮਿੰਟ ਰੁੱਕ ਕੇ ਕਹਿੰਦੇ ਕੰਨ ਇਹ ਕੱਲ ਮੈਂ ਹੋਰ ਦਾਅਵੇ ਨਾ ਕਹਿ ਸਕਦੀ ਆ ਮੇਰੇ ਦੇ ਬੇਟੇ ਮੂੰਹੋਂ ਕਦੇ ਕੁੱਤਾ ਸ਼ਬਦ ਨਹੀਂ ਸੁਣਿਆ ਕਿਸ ਨੂੰ ਇਹ ਸ਼ਬਦ ਇਹ ਕਹਿੰਦਾ ਅਰੇ ਇੰਨੀ ਪਰਿਸ਼ਕਸ਼ੀਤ ਕੀ ਹੋ ਸਕਦੀ ਆ ਰਿਸ਼ੀਆਂ ਵਾਲੀ ਸ਼ਖਸੀਅਤ ਉਹਨਾਂ ਕੋਲ ਬਹਿ ਜਾਓ 10 ਮਿੰਟ ਤਾਂ ਲੱਗਦਾ ਵੀ ਤੁਸੀਂ ਕਿਸੇ ਖੁਜਰੇ ਵਾਲੇ ਫਕੀਰ ਕੋ ਚੌਂਕੀ ਵਰ ਕੇ ਚੱਲੇ ਹੋ ਪਤਾ ਨਹੀਂ ਕਿਹੜੀ ਕਮਾਈ ਸੀ ਕਿੰਨੀ ਕਲਮ ਦੀ ਕਮਾਈ ਕਿੰਨੀ ਰੂਹਾਨੀਆਂ ਤੋਂ ਉਹਨਾਂ ਦੇ ਦੇਸਪੰਨ ਜੀ ਉਹਨਾਂ ਨਾਲੇ ਗੱਲਬਾਤ ਕੀਤੀ ਉਹ ਕਹਿੰਦੇ ਜੇਕਰ ਗੁੱਸਾ ਕਿਲਾ ਕੋਈ ਹੋ ਵੀ ਜਾਂਦਾ ਹੈ ਕਹਿੰਦੇ ਉਸ ਤੋਂ ਬਾਅਦ ਖੁਦ ਕਾਲ ਕਰਦੇ ਸੀ ਤੇ ਮਨਾਉਂਦੇ ਇਸ ਤਰੀਕੇ ਸੀ ਕਿ ਬੰਦਾ ਖੁਦ ਭੁੱਲ ਜਾਂਦਾ ਸੀ ਕਿ ਕੋਈ ਗੁੱਸਾ ਕਿਲਾ ਹੈ ਵੀ ਸੀ ਛੋਟੇ ਵੀਰ ਮੈਂ ਜਿੰਦ ਮੈਂ ਅੱਜ ਤੱਕ ਮੈਂ ਮਾਣ ਨਾਲ ਹੁਣ ਤੱਕ ਕਹਿ ਰਿਹਾ ਮੇਰੀ ਸਾਕੀ ਚਾਚੀ ਜੀ ਸੀ ਉਹ ਵੀ ਗੁਜ਼ਰ ਗਿਆ ਤਾਂ ਮੇਰੀ ਮਾਂ ਇੱਕ ਗੱਲ ਹਮੇਸ਼ਾ ਕਹਿੰਦੀ ਰਹੀ ਆਖਰੀ ਦਿਨ ਤੱਕ ਕਹਿੰਦੀ ਪੁੱਤ ਮੈਨੂੰ ਸਾਰੀ ਜ਼ਿੰਦਗੀ ਮਾਣ ਲੈ ਕੇ ਮਰੂੰਗੀ ਕਿ ਗਰਮੀਤ ਕੋਰ ਨੇ ਮੇਰਾ ਕਦੇ ਕਹਾਣੀ 모ੜਿਆ ਤੇ ਉਹਨੇ ਦਰਾਨੀ ਨੇ ਤਾਂ Depend ਮਕਸੂਦ ਅਜੇ ਵੀ ਲੋਕੀ ਗੱਲਾਂ ਕਰਦੇ ਕਿ ਵੀ ਦਰਾਣੀ ਜਿਠਾਣੀ ਹੋਣ ਤਾਂ ਇਤਾਂ ਦੀ ਤਾਂ ਮੈਂ ਇੱਕ ਗੱਲ ਦਾ ਵੀ ਨਾ ਕਹਿ ਸਕਦਾ ਇੰਨੇ ਸਾਲਾਂ ਚ ਮੈਂ ਕਦੇ ਵੀ ਗੁਰੂ ਜੀ ਦੇ ਮੋਹ ਇੰਨੀ ਗੱਲ ਵੀ ਕਿਸੇ ਲਈ ਕਿਸੇ ਦੀ ਸ਼ਾਨ ਦੇ ਖਿਲਾਫ ਆਪ ਸ਼ਬਦ ਬੋਲੇ ਹੋਵੇ ਕਿਸੇ ਦੀ ਚੁਗਲੀ ਕੀਤੀ ਹੋਵੇ ਕਿਸੇ ਦੀ ਬੁਰਾਈ ਕੀਤੀ ਹੋਵੇ ਕਿਸੇ ਨੂੰ ਨੀਚਾ ਦਿਖਾਇਆ ਹੋਵੇ ਨਹੀਂ ਤਾਂ ਬਹੁਤ ਵਾਰ ਅਸੀਂ ਆਪਣੇ ਆਪ ਨੂੰ ਵੱਡਾ ਕਰਨ ਲਈ ਕਿਸੇ ਨੂੰ ਮਾੜਾ ਕਹਿ ਦਿੰਦੇ ਕਦੇ ਵੀ ਨਹੀਂ ਇਹਦੇ ਅਵਾਰਡ ਮਿਲਣ ਤੋਂ ਬਾਅਦ ਕਦੇ ਉਹਨਾਂ ਨੇ ਆਪਣੇ ਨਾਮ ਦਾ ਡਾਕਟਰ ਵੀ ਸਿਲਕਾਇਆ ਏਡੀ ਵੱਡੀ ਪਦਵੀ ਸੀ ਫਿਰ ਵੀ ਇੱਕ ਆਮ ਇਨਸਾਨ ਵਾਂਗ ਮਿਲਦੀ ਸੀ ਮੈਂ ਹਮੇਸ਼ਾ ਇੱਕ ਗੱਲ ਤੁਸੀਂ ਵੀ ਬਹੁਤ ਵਾਰ ਸੁਣੀ ਹੋਣੀ ਹੈ ਕਿ ਕਹਿੰਦੇ ਕਈ ਵਾਰੀ ਕਿਸੇ ਸ਼ਖਸ ਨੂੰ ਕਿਸੇ ਗੁਣੀ ਬੰਦੇ ਨੂੰ ਅਵਾਰਡ ਮਿਲਦਾ ਜਦੋਂ ਅਵਾਰਡ ਮਿਲਦਾ ਉਹਦਾ ਕਦ ਹੋਰ ਉੱਚਾ ਹੋ ਜਾਂਦਾ ਉਸ ਕਲਾਕਾਰ ਦਾ ਪਰ ਕਈ ਹਸਤੀਆਂ ਅਸੀ ਹੁੰਦੀਆਂ ਜਦੋਂ ਉਹਨਾਂ ਨੂੰ ਅਵਾਰਡ ਮਿਲਦਾ ਅਵਾਰਡ ਦਾ ਕਦ ਉੱਚਾ ਹੋ ਜਾਂਦਾ ਸਿ ਇਹਨਾਂ ਨੂੰ ਦੁਨੀਆ ਦਾ ਕੋਈ ਵੀ ਅਵਾਰਡ ਮਿਲਦਾ ਉਸ ਅਵਾਰਡ ਦੀ ਸ਼ਾਨ ਵਧ ਨਹੀਂ ਸੀ ਇਹਨਾਂ ਦੀ ਸ਼ਾਨ ਮਾਲਕ ਨੇ ਤਰ੍ਹਾਂ ਬਣਾ ਕੇ ਭੇਜੇ ਸੀ